ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਿੱਖ ਫੈਡਰੇਸ਼ਨ ਦਾ, ਮਾਤਾ ਸੁਰਜੀਤ ਕੌਰ ਜੀ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਮੈਂ ਤੁਹਾਨੂੰ ਲੋਕ ਗੀਤ ਸੁਣਾਉਂਗੀ, ਪਿੰਡਾਂ ਵਿੱਚ ਜਿਹੜੇ ਆਪਣੇ ਬਜ਼ੁਰਗ ਮਾਵਾਂ ਵਿਆਹਾਂ ਸ਼ਾਦੀਆਂ ਵਿੱਚ ਸੁਹਾਗ ਘੋੜੀਆਂ ਗਾਉਂਦੇ ਸੀ। ਮੈਂ ਪੰਜਾਬ ਤੋਂ ਸਾਰੇ ਪਿੰਡਾਂ ਵਿੱਚੋਂ ਮੈਂ ਤੇ ਮੇਰੀ ਸਹੇਲੀ ਵੀਰਪਾਲ ਨੇ ਕਲੈਕਸ਼ਨ ਕੀਤੀ ਆ, ਲੋਕ ਗੀਤ ਬਜ਼ੁਰਗ ਮਾਵਾਂ ਤੋਂ ਇਕੱਠੇ ਕੀਤੇ ਆ ਤੇ ਗਾਏ ਵੀ ਆ, ਤਿੰਨ ਕਿਤਾਬਾਂ ਵੀ ਲਿਖੀਆਂ। ਉਹੀ ਲੋਕ ਗੀਤ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੀ ਹਾਂ। ਕਣਕਾਂ ਹੇਠ ਬਟੇਰੇ ਬਈ ਰੁੱਤ ਸਿਰੇ ਆ ਮਿਲਦੇ, ਮਾਪੇ ਅੱਲ੍ਹੜੇ ਬਾਗ ਦੇ ਮੇਵੇ ਬਈ ਰੁੱਤ ਸਿਰੇ ਆ ਮਿਲਦੇ। ਪਿੱਪਲਾਂ ਹੇਠ ਦੀ ਖਾਈਆਂ ਬਈ ਵਧ ਕੇ ਨਾ ਬੋਲਦੀਆਂ, ਅਸੀਂ ਵੱਡਿਆਂ ਘਰਾਂ ਦੀਆਂ ਜਾਈਆਂ ਬਈ ਵਧ ਕੇ ਨਾ ਬੋਲਦੀਆਂ। ਕਣਕ ਗੇਤੀ ਸਰ੍ਹੋਂ ਪਛੇਤੀ, ਰੰਬਾ ਚਾਂਬੜਾਂ ਮਾਰੇ, ਵੇਖੋ ਵੇ ਮੁੰਡਿਓ ਬਾਜਰਾ ਮੱਕੀ ਨੂੰ ਵਿਆਹੀ ਜਾਵੇ, ਵੇਖੋ ਵੇ ਮੁੰਡਿਓ ਬਾਜਰਾ। ਸੱਚ ਦੇ ਵਚਨ ਵਿੱਚ ਫੀਤਾ ਵੇ, ਸੱਚ ਦੱਸੀਂ ਮੇਰੇ ਵੀਰ ਨਾ, ਕਿਹੜੀ ਗੱਲ ਤੋਂ ਸੰਧਾਰਾ ਬੰਦ ਕੀਤਾ ਵੇ, ਸੱਚ ਦੱਸੀਂ ਮੇਰੇ ਵੀਰ ਨਾ। ਹੁਣ ਇੱਕ ਲੋਕ ਗੀਤ, ਇਹ ਟੱਪੇ ਸੀਗੇ ਜਿਹੜੇ ਪਿੰਡਾਂ ਵਿੱਚ ਜਦੋਂ ਵੀ ਬੱਚਾ ਜਨਮਿਆ ਹੁੰਦਾ, ਲੋਹੜੀ ਵੰਡੀ ਜਾਂਦੀ ਹੈ ਤਾਂ ਉਦੋਂ ਗਾਏ ਜਾਂਦੇ ਆ। ਹੁਣ ਲੋਕ ਗੀਤ ਤੁਹਾਨੂੰ ਸੁਣਾਉਂਗੀ ਮੈਂ। ਡੂੰਘੀ ਡੂੰਘੀ ਛੱਪੜੀ ਓਏ ਠੰਡਾ ਠਾਰ ਪਾਣੀ, ਓਏ ਠੰਡਾ ਠਾਰ ਪਾਣੀ। ਸਾਨੂੰ ਛਿੱਟੜੇ ਮਾਰ ਜਗਾਵਦਾ ਈ ਏ। ਇੱਕ ਮੈਂ ਅਰਜ਼ ਕਰਾਂ ਨੀ ਆਪਣੀ ਸੱਸੂ ਦੇ ਕੋਲ, ਸੱਸੂ ਰਾਣੀ ਦੇ ਕੋਲ, ਪੁੱਤ ਕਿਹੜੀ ਮਹਿਮ ਨੌਕਰ ਤੋਰ ਆਈ ਏ। ਆ ਜਾ ਬਹਿ ਜਾ ਨੋਹੇ ਨੀ ਲੈ ਲਾ ਲਾਲ ਪੀੜਾ ਨੀ ਮੁੱਖ ਪਾਨ ਪੱਤਾ। ਪੁੱਤ ਤਖਤ ਹਜ਼ਾਰੇ ਝੁਰਮਟ ਖੇਡਦਾ ਈ ਏ। ਧੰਨਵਾਦ ਜੀ।